ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਹਰ ਸੰਗਤ ਜੀ, ਇਹ ਕਵਿਤਾ ਆਪਣੇ ਸਾਰਿਆਂ ਦੇ ਲਈ ਹੈ। ਹੀਰੇ ਲਾਲਾਂ ਦਾ ਵਪਾਰੀ ਬਣ ਕੇ ਆਇਆ ਸੀ, ਕੌਡੀਆਂ ਖਰੀਦੇ ਬੰਦਿਆ। ਹੀਰੇ ਲਾਲਾਂ ਦਾ ਵਪਾਰੀ ਬਣ ਕੇ ਆਇਆ ਸੀ, ਕੌਡੀਆਂ ਖਰੀਦੇ ਬੰਦਿਆ। ਕਰ ਲੈ ਵਪਾਰ ਬੰਦੇ ਹੀਰੇ ਅਤੇ ਲਾਲਾਂ ਦਾ, ਸੋਹੰਗ ਦੇ ਨਾਲ ਦਾਗ ਧੋ ਲੈ ਜੰਗਾਲਾਂ ਦਾ। ਕਰ ਲੈ ਵਪਾਰ ਬੰਦੇ ਹੀਰੇ ਅਤੇ ਲਾਲਾਂ ਦਾ, ਸੋਹੰਗ ਦੇ ਨਾਲ ਦਾਗ ਧੋ ਲੈ ਜੰਗਾਲਾਂ ਦਾ। ਕੂੜੀ ਹੱਟੀਆਂ ਚੋਂ ਨਫਾ ਤੂੰ ਕਮਾਇਆ ਸੀ, ਕੌਡੀਆਂ ਖਰੀਦੇ ਬੰਦਿਆ। ਹੀਰੇ ਲਾਲਾਂ ਦਾ ਵਪਾਰੀ ਬਣ ਕੇ ਆਇਆ ਸੀ, ਕੌਡੀਆਂ ਖਰੀਦੇ ਬੰਦਿਆ। ਬਣ ਜਾ ਵਪਾਰੀ ਬੰਦੇ ਚਰਨ ਪ੍ਰੀਤੀ ਦਾ, ਕਰ ਲੈ ਖਿਆਲ ਜਰਾ ਦੱਸੀ ਹੋਈ ਰੀਤੀ ਦਾ। ਬਣ ਜਾ ਵਪਾਰੀ ਬੰਦੇ ਚਰਨ ਪ੍ਰੀਤੀ ਦਾ, ਕਰ ਲੈ ਖਿਆਲ ਜਰਾ ਦੱਸੀ ਹੋਈ ਰੀਤੀ ਦਾ।
ਸਿੰਘਾਸਨ ਵੱਲ।
ਕਾਮ ਕ੍ਰੋਧ ਨਾਲ ਪਿਆਰ ਤੈਂ ਵਧਾਇਆ ਸੀ, ਕੌਡੀਆਂ ਖਰੀਦੇ ਬੰਦਿਆ। ਹੀਰੇ ਲਾਲਾਂ ਦਾ ਵਪਾਰੀ ਬਣ ਕੇ ਆਇਆ ਸੀ, ਕੌਡੀਆਂ ਖਰੀਦੇ ਬੰਦਿਆ। ਸੋਹੰਗ ਨਾਮ ਬਿਨਾ ਪਾਰ ਬੰਦੇ ਹੋਣਾ ਨਹੀਂ, ਅੰਤ ਵੇਲਾ ਤੇਰਾ ਕੋਈ ਯਾਰ ਬੰਦੇ ਹੋਣਾ ਨਹੀਂ।
ਸੋਹੰਗ ਦੇ ਨਾਮ ਬਿਨ ਪਾਰ ਬੰਦੇ ਹੋਣਾ ਨਹੀਂ, ਅੰਤ ਵੇਲੇ ਤੇਰਾ ਕੋਈ ਯਾਰ ਬੰਦੇ ਹੋਣਾ ਨਹੀਂ। ਲੋਭ ਮੋਹ ਵਿੱਚ ਜਨਮ ਗਵਾਇਆ ਸੀ, ਕੌਡੀਆਂ ਖਰੀਦੇ ਬੰਦਿਆ, ਹੀਰੇ ਲਾਲਾਂ ਦਾ ਵਪਾਰੀ ਬਣ ਕੇ ਆਇਆ ਸੀ, ਕੌਡੀਆਂ ਖਰੀਦੇ ਬੰਦਿਆ। ਹਿਰਦੇ ਦੇ ਵਿੱਚ ਫੋਟੋ ਮਾਹੀ ਦੀ ਵਸਾ ਲੈ ਤੂੰ, ਨੀਵਾਂ ਹੋ ਕੇ ਮਾਹੀ ਕੋਲੋਂ ਭੁੱਲ ਬਖਸ਼ਾ ਲੈ ਤੂੰ। ਹਿਰਦੇ ਦੇ ਵਿੱਚ ਫੋਟੋ ਮਾਹੀ ਦੀ ਵਸਾ ਲੈ ਤੂੰ, ਨੀਵਾਂ ਹੋ ਕੇ ਮਾਹੀ ਕੋਲੋਂ ਭੁੱਲ ਬਖਸ਼ਾ ਲੈ ਤੂੰ। ਹੰਕਾਰ ਮੂਰਖਾ ਤੈਂ ਮਨੋਂ ਨਾ ਤਜਾਇਆ ਸੀ, ਕੌਡੀਆਂ ਖਰੀਦੇ ਬੰਦਿਆ, ਹੀਰੇ ਲਾਲਾਂ ਦਾ ਵਪਾਰੀ ਬਣ ਕੇ ਆਇਆ ਸੀ, ਕੌਡੀਆਂ ਖਰੀਦੇ ਬੰਦਿਆ। ਭਗਤ ਪ੍ਰਹਿਲਾਦ ਨੇ ਕੀਤਾ ਸੀ ਵਪਾਰ ਜੀ, ਰਾਮ ਨਾਲ ਭੀਲਣੀ ਨੇ ਕੀਤਾ ਸੀ ਪਿਆਰ ਜੀ। ਭਗਤ ਪ੍ਰਹਿਲਾਦ ਨੇ ਕੀਤਾ ਸੀ ਵਪਾਰ ਜੀ, ਰਾਮ ਨਾਲ ਭੀਲਣੀ ਨੇ ਕੀਤਾ ਸੀ ਪਿਆਰ ਜੀ। ਬੇੜਾ ਗਣਿਕਾਂ ਦਾ ਪਾਰ ਦਾਅ ਤੇ ਲਾਇਆ ਸੀ, ਕੌਡੀਆਂ ਖਰੀਦੇ ਬੰਦਿਆ, ਹੀਰੇ ਲਾਲਾਂ ਦਾ ਵਪਾਰੀ ਬਣ ਕੇ ਆਇਆ ਸੀ, ਕੌਡੀਆਂ ਖਰੀਦੇ ਬੰਦਿਆ। ਚਰਖੜੀ ਤੇ ਚੜ੍ਹੇ ਕੋਈ ਖੋਪਰੀ ਲੁਹਾਵਦਾ, ਆਰੇ ਨਾਲ ਚੀਰੇ ਬੰਦ ਬੰਦ ਕਟਵਾਵਦਾ। ਚਰਖੜੀ ਤੇ ਚੜ੍ਹੇ ਕੋਈ ਖੋਪਰੀ ਲੁਹਾਵਦਾ, ਆਰੇ ਨਾਲ ਚੀਰੇ ਬੰਦ ਬੰਦ ਕਟਵਾਵਦਾ। ਜਿੰਦਾਂ ਵਾਰ ਵਾਰ ਧਰਮ ਬਚਾਇਆ ਸੀ, ਤੂੰ ਕੌਡੀਆਂ ਖਰੀਦੇ ਬੰਦਿਆ, ਹੀਰੇ ਲਾਲਾਂ ਦਾ ਵਪਾਰੀ ਬਣ ਕੇ ਆਇਆ ਸੀ, ਤੂੰ ਕੌਡੀਆਂ ਖਰੀਦੇ ਬੰਦਿਆ।
ਠਿੱਲ ਚਨਾਂ ਦੇ ਵਿੱਚ ਸੋਹਣੀ ਵਾਂਗੂੰ ਵੀਰਨਾ, ਪੂਰਨ ਜਿਹਾ ਸਾਨੂੰ ਕਦੇ ਲੱਭਣਾ ਕੋਈ ਪੀਰ ਨਾ।
ਵਾਹ।
ਠਿੱਲ ਚਨਾਂ ਦੇ ਵਿੱਚ ਸੋਹਣੀ ਵਾਂਗੂੰ ਵੀਰਨਾ, ਪੂਰਨ ਜਿਹਾ ਸਾਨੂੰ ਕਦੇ ਲੱਭਣਾ ਕੋਈ ਪੀਰ ਨਾ। ਉਹਦੀ ਯਾਦ ਸਾਨੂੰ ਬਹੁਤਾ ਤੜਫਾਇਆ ਸੀ, ਤੂੰ ਕੌਡੀਆਂ ਖਰੀਦੇ ਬੰਦਿਆ, ਹੀਰੇ ਲਾਲਾਂ ਦਾ ਵਪਾਰੀ ਬਣ ਕੇ ਆਇਆ ਸੀ। ਤੂੰ ਕੌਡੀਆਂ ਖਰੀਦੇ ਬੰਦਿਆ। ਮਹਾਰਾਜ ਸ਼ੇਰ ਸਿੰਘ ਲੱਗੀਆਂ ਤੂੰ ਤੋੜੀਂ ਨਾ, ਚਰਨਾਂ ਦੇ ਵਿੱਚੋਂ ਸਾਨੂੰ ਕਦੇ ਵੀ ਵਿਛੋੜੀਂ ਨਾ। ਕੂਕਰ ਤੇਰੇ ਦਰ ਦਾ ਮੈਂ ਸਦਾ ਹੀ ਕਹਾਇਆ ਸੀ, ਕੌਡੀਆਂ ਖਰੀਦੇ ਬੰਦਿਆ, ਹੀਰੇ ਲਾਲਾਂ ਦਾ ਵਪਾਰੀ ਬਣ ਕੇ ਆਇਆ ਸੀ। ਹੋ ਕੌਡੀਆਂ ਖਰੀਦੇ ਬੰਦਿਆ, ਹੀਰੇ ਲਾਲਾਂ ਦਾ ਵਪਾਰੀ ਬਣ ਕੇ ਆਇਆ ਸੀ। ਤੂੰ ਕੌਡੀਆਂ ਖਰੀਦੇ ਬੰਦਿਆ। ਹਰ ਸੰਗਤ ਜੀ, ਕਵਿਤਾ ਪੜ੍ਹਦੇ ਹੋਏ ਕੋਈ ਅੱਖਰ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਮੈਂ ਸਾਰੀ ਹਰ ਸੰਗਤ ਪਾਸੋਂ ਤੇ ਸ਼ਹਿਨਸ਼ਾਹ ਜੀ ਪਾਸੋਂ ਖਿਮਾ ਦਾ ਜਾਚਕ ਹਾਂ ਜੀ। ਜੈਕਾਰਿਆਂ ਦਾ ਸਾਥ ਦੇਣਾ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।